ਅੰਮ੍ਰਿਤਸਰ ਦੇ ਕਚਹਿਰੀਚੌਂਕ ਵਿਖੇ ਇੱਕ ਲੜਕੀ ਅਮਨਦੀਪ ਕੌਰ ਇਨਸਾਫ ਦੀ ਮੰਗ ਨੂੰ ਲੈ ਕੇ ਭੁੱਖ ਹੜਤਾਲ ਤੇ ਬੈਠੀ ਹੈ। ਇਸ ਪੀੜਿਤ ਲੜਕੀ ਦਾ ਕਹਿਣਾ ਹੈ ਕਿ ਕੁਝ ਲੜਕਿਆਂ ਵੱਲੋਂ ਉਸ ਦੀਆਂ ਫੋਟੋਆਂ ਅਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਗਈਆਂ ਸਨ, ਜਿਸ ਦੀ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਉਣ ਦੇ ਬਾਵਜੂਦ ਵੀ ਉਸ ਨੂੰ ਕੋਈ ਇਨਸਾਫ ਨਹੀਂ ਮਿਲਿਆ, ਜਿਸ ਲਈ ਥਾਣਾ ਜੰਡਿਆਲਾ ਦੇ ਬਾਹਰ ਵੀ ਉਹ ਧਰਨਾ ਲਗਾ ਚੁੱਕੀ ਹੈ। ਉਸ ਨੇ ਕਿਹਾ ਕਿ ਉਹ ਲੜਕੇ ਅੱਜ ਵੀ ਸਰੇਆਮ ਬਾਹਰ ਘੁੰਮ ਰਹੇ ਹਨ ਅਤੇ ਪੁਲਿਸ ਵੱਲੋਂ ਉਹਨਾਂ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਅੱਜ ਉਹ ਭੁੱਖ ਹੜਤਾਲ ਤੇ ਬੈਠਣ ਲਈ ਮਜਬੂਰ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਭਗਵਾਨ ਵਾਲਮੀਕੀ ਵੀਰ ਸੈਨਾ ਪੰਜਾਬ ਦੇ ਪ੍ਰਧਾਨ ਲੱਕੀ ਵੈਦ ਨੇ ਕਿਹਾ ਕਿ ਜੋ ਲੋਕ ਧੀਆਂ ਭੈਣਾਂ ਦਾ ਸਤਿਕਾਰ ਨਹੀਂ ਕਰਦੇ ਅਤੇ ਉਹਨਾਂ ਨਾਲ ਇਹੋ ਜਿਹੀਆਂ ਮਾੜੀਆਂ ਹਰਕਤਾਂ ਕਰਦੇ ਹਨ, ਉਹਨਾਂ ਖਿਲਾਫ ਪੁਲਿਸ ਨੂੰ ਸਖਤੀ ਨਾਲ ਪੇਸ਼ ਆਉਣਾ ਚਾਹੀਦਾ ਹੈ ਅਤੇ ਉਹਨਾਂ ਕਿਹਾ ਕਿ ਅਮਨਦੀਪ ਕੌਰ ਨੂੰ ਇਨਸਾਫ ਦਿਵਾਉਣ ਲਈ ਉਹ ਹਮੇਸ਼ਾ ਉਸ ਦੇ ਨਾਲ ਹਨ ਅਤੇ ਉਹ ਇਹਨਾਂ ਲੜਕੀਆਂ ਨੂੰ ਸਜ਼ਾ ਦਿਵਾ ਕੇ ਰਹਿਣਗੇ। ਇਸ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਪੁਲਿਸ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਬਾਕੀ ਦੋ ਨੌਜਵਾਨਾਂ ਨੂੰ ਕਾਬੂ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਮੁੰਡੇ ਦੀ ਨਾ ਅਰੈਸਟ ਨਹੀਂ ਕਰਦੇ ਪਏ। ਮੁੰਡੇ ਦਾ ਨਾਂ ਜਸਪਾਲ ਸਿੰਘ, ਪਿੰਡ ਮੰਨਣ ਦਾ, ਤਰਨਤਾਰਨ ਦਾ ਰਹਿਣ ਵਾਲਾ ਵਾ, ਤੇ ਉਹਨੇ ਮੇਰੀ ਸੋਸ਼ਲ ਮੀਡੀਆ ਤੇ ਫੋਟੋਆਂ ਵਾਇਰਲ ਕਰ ਦਿੱਤੀਆਂ ਫਰੈਂਡ ਸਰਕਲ ਵਿੱਚ, ਤੇ ਹੁਣ 3 ਮਹੀਨੇ ਹੋ ਚੱਲੇ ਆ, ਮੁੰਡੇ ਨੂੰ ਅਰੈਸਟ ਨਹੀਂ ਕਰਦੇ ਪਏ। ਦੇਖੋ, ਜੇ ਅਗਰ ਪੁਲਿਸ ਚਾਹਵੇ ਨਾ, ਕਿੱਥੋਂ ਬੰਦੇ ਨੂੰ ਪਤਾਲ 'ਚ ਵੀ ਲੱਭ ਕੇ ਲਿਆ ਸਕਦੀ ਆ, ਪਰ ਵੇਖੋ, ਮੈਨੂੰ ਲੱਗਦਾ ਪੁਲਿਸ ਪ੍ਰਸ਼ਾਸਨ ਦੀ ਵੀ ਰਲੀ ਮਿਲੀ ਭਗਤ ਹੈ ਇਸ ਵਿੱਚ ਕਿ ਜਿਹੜਾ ਉਹ ਮੁੰਡੇ ਨੂੰ ਫੜਨ ਨਹੀਂ ਦੇਂਦੇ। 3 ਮਹੀਨੇ ਹੋ ਚੱਲੇ ਆ ਮੁੰਡੇ ਦੇ ਅਰੈਸਟ, ਮੁੰਡੇ ਦੇ ਘਰਦਿਆਂ ਨੂੰ ਨਹੀਂ ਅਰੈਸਟ ਕਰਦੇ ਪਏ, ਉਹਦੇ ਪਿਓ ਨੂੰ ਨਹੀਂ ਅਰੈਸਟ ਕਰਦੇ ਪਏ ਇਸ ਚੀਜ਼ ਵਿੱਚ। ਇਸ ਤੋਂ ਪਹਿਲਾਂ ਵੀ ਮੈਂ ਬੈਠੀ ਸੀ, ਮੈਨੂੰ ਇਹਨਾਂ ਨੇ ਆਸ਼ਵਾਸਨ ਦਵਾਇਆ ਸੀ। ਮੈਨੂੰ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਅਸੀਂ ਮੁੰਡੇ ਨੂੰ ਫੜਾਂਗੇ, ਮੁੰਡੇ ਨੂੰ ਅਰੈਸਟ ਕਰਾਂਗੇ, ਹਰ ਇੱਕ ਚੀਜ਼ ਤੋਂ ਫੜਾਂਗੇ, ਤੇਰੇ ਨਾਲ ਕੁੜੀਏ, ਕੋਈ ਗੱਲ ਨਹੀਂ, ਤੈਨੂੰ ਨਿਆਂ ਦਵਾਵਾਂਗੇ। ਪਰ ਇਹਨਾਂ ਨੇ ਕੁਛ ਨਹੀਂ ਕੀਤਾ। 3 ਮਹੀਨੇ ਬਾਅਦ ਫਿਰ ਮੈਨੂੰ ਮਜਬੂਰਨ ਇੱਥੇ ਬਹਿਣਾ ਪੈ ਰਿਹਾ ਵਾ।
ਪ੍ਰਸ਼ਾਸਨ ਨੇ ਪਿਛਲੀ ਵਾਰੀ ਵੀ ਜਿਹੜਾ ਪਰਿਵਾਰ ਨੂੰ ਜਿਹੜਾ ਆਸ਼ਵਾਸਨ ਦਵਾਇਆ ਸੀਗਾ, ਉਹਨੂੰ ਵੀ ਕੀਤੇ ਨੂੰ 2 ਮਹੀਨੇ ਹੋ ਚੁੱਕੇ ਆ, ਪਰ ਹਜੇ ਤੱਕ ਜਿਹੜਾ ਵਾ ਇਹ ਲੜਕੇ ਦਾ ਨਾ ਤੇ ਲੜਕੇ ਨੂੰ ਅਰੈਸਟ ਕੀਤਾ ਗਿਆ ਵਾ ਔਰ ਨਾ ਲੜਕੇ ਦੇ ਫਾਦਰ ਨੂੰ ਅਰੈਸਟ ਕੀਤਾ ਗਿਆ ਵਾ। ਉਹ ਇਸ ਕਰਕੇ ਜਿਹੜੀ ਅੱਜ ਲੜਕੀ ਜਿਹੜੀ ਆ, ਉਹ ਭੁੱਖ ਹੜਤਾਲ ਤੇ ਬੈਠੀ ਗਈ ਆ, ਕਿਉਂਕਿ ਲਗਾਤਾਰ ਹੀ ਇਹ ਇੱਕ ਮਹੀਨਾ ਹੋ ਗਿਆ ਵਾ, ਐਸਐਸਪੀ ਸਾਹਿਬ, ਕਦੀ ਐਸਪੀ ਹੈੱਡਕੁਆਟਰ ਸਾਹਿਬ, ਕਦੀ ਡੀਐਸਪੀ ਹੈੱਡਕੁਆਟਰ ਸਾਹਿਬ, ਸਾਰੇ ਅਫਸਰ ਸਾਹਿਬਾਨਾਂ ਕੋਲ ਜਾ ਰਹੀ ਆ ਕਿ ਜਿਹੜੀ ਕਾਰਵਾਈ ਬਹੁਤ ਢਿੱਲੀ ਆ। ਔਰ ਅੱਜ ਕੁੜੀ ਬੈਠੀ ਆ, ਅਣਮਿੱਥੇ ਸਮੇਂ ਦੀ ਭੁੱਖ ਹੜਤਾਲ ਤੇ ਬੈਠੀ ਆ। ਜੇ ਲੜਕੀ ਨੂੰ ਕੁਝ ਹੁੰਦਾ ਵਾ ਤੇ ਇਹਦੀ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੈ ਤੇ ਜਿਹੜਾ ਪੀੜਤ ਜਿਹੜਾ ਲੜਕੇ ਦਾ ਪਰਿਵਾਰ ਆ, ਉਹ ਹੋਊਗਾ।
ਇਹ ਲੜਕੀ ਅਮਨਦੀਪ ਕੌਰ ਦੇ ਬਿਆਨ ਤੇ ਮੁਕੱਦਮਾ ਨੰਬਰ 101/24 ਦਰਜ ਹੋਇਆ ਸੀ, ਜਿਹਦੀ ਤਫਤੀਸ਼ ਮੈਡਮ ਇੰਸਪੈਕਟਰ ਅਨੁਪਮ ਕਰ ਰਹੇ ਨੇ ਤੇ ਉਹਨਾਂ ਵਿੱਚ ਤਿੰਨ ਦੋਸ਼ੀ, ਤਿੰਨਾਂ ਚੋਂ ਇੱਕ ਗ੍ਰਿਫਤਾਰ ਕੀਤਾ ਜਾ ਚੁੱਕਾ ਵਾ ਤੇ ਦੋ ਗ੍ਰਿਫਤਾਰ ਕਰਨੇ ਬਾਕੀ ਆ, ਜਿਹਦੇ ਕਰਕੇ ਇਹਨਾਂ ਧਰਨਾ ਦਿੱਤਾ ਵਾ। ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਇਹ ਇਹਨਾਂ ਨੂੰ ਸੈਟੀਸਫਾਈ ਕਰੋ ਨਹੀਂ ਹੋ ਰਹੇ ਕਿ ਕਿੱਦਾਂ ਤਫਤੀਸ਼ ਹੋਈ ਆ। ਤਫਤੀਸ਼ ਬਿਲਕੁਲ ਮੁਕੰਮਲ ਠੀਕ ਤਰੀਕੇ ਨਾਲ ਹੋ ਰਹੀ ਹੈ।